ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਹਾਡਾ ਸਾਡੇ YouTube channel ਅਤੇ ਫੇਸਬੁੱਕ ਤੇ ਸਵਾਗਤ ਹੈ। ਅੱਜ ਜਿਹੜੇ ਆਪਾਂ ਵੀਡੀਓ ਲੈ ਕੇ ਆਏ ਵਾਲਾਂ ਵਾਲੀ ਪੱਗ ਜੀ ਲੈਂਥ 7 ਮੀਟਰ ਕੱਪੜਾ ਜਿਹੜਾ ਫੁੱਲ ਵਰਤਿਆ ਤੇ ਸਭ ਤੋਂ ਪਹਿਲਾਂ ਆਪਾਂ ਪਹਿਲਾਂ ਜਿਹੜਾ ਲਗਾਉਣਾ ਸਿਰ ਦੇ ਸੈਂਟਰ ਚ ਲੈ ਕੇ ਆਉਣਾ ਲੜ ਨੂੰ। ਪੂਣੀ ਦਾ ਖੁੱਲਦਾ ਵਾ ਥੱਲੇ ਰੱਖ ਕੇ, ਬੰਦ ਪਾਸਾ ਉੱਤੇ ਰੱਖ ਕੇ, ਦੋ ਹੀ ਪੱਲੇ ਇਕੱਠੇ ਕਰਕੇ ਇੱਕ ਵਾਰ ਜਿਹੜੇ ਆਪਾਂ ਲੜ ਚੋਂ ਵਲ ਜਿਹੜੇ ਆਪਾਂ ਇਕੱਠੇ ਕਰਕੇ ਅੱਧੀ ਅੱਧੀ ਗੱਲ ਢੱਕ ਕੇ ਜਿਹੜਾ ਆਪਾਂ ਲੜ ਨੂੰ ਸਾਫ਼ ਕਰਕੇ ਲਗਾ ਦਾਂਗੇ। ਲੜ ਨੂੰ ਆਪਾਂ ਜ਼ਿਆਦਾ ਪਤਲਾ ਨਹੀਂ ਕਰਾਂਗੇ। ਜੇ ਆਪਾਂ ਲੜ ਨੂੰ ਜ਼ਿਆਦਾ ਪਤਲਾ ਕਰ ਦਿੰਦੇ ਹਾਂ ਤਾਂ ਜਿਹੜਾ ਆਪਣਾ ਲੜ ਹੋਊਗਾ ਉਹ ਅੱਖ ਤੋਂ ਵਾਰ-ਵਾਰ ਖਿਸਕੀ ਜਾਵੇਗਾ। ਤੇ ਫਿਰ ਉਸ ਤੋਂ ਬਾਅਦ ਜਿਹੜਾ ਆਪਾਂ ਅਗਲਾ ਲੜ ਲਗਾਉਣਾ, ਲੜ ਨੂੰ ਬੈਕ ਤੋਂ ਪਿੰਚ ਕਰ ਲੈਣਾ। ਪੂਣੀ ਦਾ ਖੁੱਲਦਾ ਥੱਲੇ ਰੱਖ ਕੇ, ਬੰਦ ਪਾਸਾ ਉੱਤੇ ਰੱਖ ਕੇ ਚਾਰ ਉਂਗਲੀਆਂ ਨਾਲ ਜਿਹੜਾ ਆਪਾਂ ਲੜ ਨੂੰ ਉੱਪਰੋਂ ਲੋਡ ਕਰ ਦੇਣਾ। ਚਾਰ ਉਂਗਲੀਆਂ ਨਾਲ ਜਿਹੜਾ ਆਪਾਂ ਲੜ ਨੂੰ ਉੱਪਰੋਂ ਲੋਡ ਕਰਕੇ ਫਿਰ ਵਲ ਜਿਹੜੇ ਆਪਾਂ ਇਕੱਠੇ ਕਰਕੇ ਜਿੱਥੇ ਆਪਣੇ ਪੱਲੜ ਦੇ ਵਲ ਮੁੱਕ ਜਾਣਗੇ ਉੱਥੇ ਜਿਹੜਾ ਆਪਾਂ ਲੜ ਨੂੰ ਲੋਡ ਕਰਕੇ ਲਗਾ ਦੇਣਾ। ਤੇ ਹੁਣ ਜਿਹੜੇ ਆਪਾਂ ਲੜ ਲਏ ਸੀ ਉਹ 'ਚ ਜਿਹੜੇ ਆਪਾਂ ਵਲ ਪਾਏ ਸੀ ਉਹਨਾਂ ਦੀ ਜਿਹੜੀ ਆਪਾਂ ਸੈਟਿੰਗ ਕਰ ਲੈਣੀ ਆ। ਤੇ ਨੋਕ ਤੋਂ ਲੈ ਕੇ ਪਿੱਛੇ ਤੱਕ ਜਿਹੜੇ ਆਪਾਂ ਲੜ ਨੇ ਉਹ ਸਾਫ਼ ਕਰ ਲੈਣੇ ਨੇ, ਯਾਨੀ ਕਿ ਆਪਣੇ ਵਲ ਪਾ ਲੈਣੇ ਨੇ। ਤੇ ਜਿਹੜੇ ਆਪਾਂ ਵਲ ਪਏ ਸੀ ਉਹਨਾਂ ਜਿਹੜੇ ਤੁਸੀਂ ਸੰਘਣੇ ਕਰ ਲੈਣੇ ਨਾਲ ਦੀ ਨਾਲ। ਜਿਹੜੇ ਤੁਸੀਂ ਵਲ ਸੰਘਣੇ ਕਰ ਲਈ ਸੂਈਆਂ ਬਾਅਦ ਜਾਂ ਪੱਗਾਂ ਨੂੰ ਵਰਤ ਸਕਦੇ ਹੋ। ਤੇ ਫਿਰ ਉਸ ਤੋਂ ਬਾਅਦ ਜਿਹੜਾ ਆਪਾਂ ਅਗਲਾ ਲੜ ਲਗਾਉਣਾ, ਲੜ ਨੂੰ ਬੈਕ ਤੋਂ ਪਿੰਚ ਕਰ ਲੈਣਾ। ਨਹੀਂ ਦਾ ਖੁੱਲਦਾ ਵਾ ਥੱਲੇ ਰੱਖ ਕੇ, ਬੰਦ ਪਾਸਾ ਉੱਤੇ ਰੱਖ ਕੇ ਚਾਰ ਉਂਗਲੀਆਂ ਨਾਲ ਜਿਹੜਾ ਆਪਾਂ ਲੜ ਨੂੰ ਉੱਪਰੋਂ ਲੋਡ ਕਰਨਾ। ਚਾਰ ਉਂਗਲੀਆਂ ਨਾਲ ਜਿਹੜਾ ਆਪਾਂ ਲੜ ਨੂੰ ਉੱਪਰੋਂ ਲੋਡ ਕਰਕੇ ਉਂਗਲੀ ਦੇ ਅੰਗੂਠੇ ਨਾਲ ਜਿਹੜੇ ਆਪਾਂ ਉਸ ਵਿੱਚੋਂ ਵਲ ਜਿਹੜੇ ਇਕੱਠੇ ਕਰਕੇ ਤੇ ਫਿਰ ਜਿੱਥੇ ਆਪਣੇ ਪਹਿਲੇ ਦੇ ਵਲ ਮੁੱਕ ਜਾਣਗੇ ਉੱਥੇ ਜਿਹੜਾ ਆਪਾਂ ਲੜ ਨੂੰ ਲੋਡ ਕਰਕੇ ਵਲ ਜਿਹੜੇ ਉਹ ਲੋਡ ਕਰਕੇ ਜਿਹੜਾ ਲੜ ਨੂੰ ਲਗਾ ਦੇਣਾ। ਜਿਹੜੇ ਆਪਣੇ ਵਲ ਨੇ ਉਹ ਲੋਡ ਕਰਕੇ ਜਿਹੜਾ ਲੜ ਨੂੰ ਲਗਾ ਦੇਣਾ। ਤੇ ਹੁਣ ਜਿਹੜੇ ਆਪਾਂ ਲੜ ਲਏ ਸੀ ਉਹਨੇ ਜਿਹੜੇ ਆਪਾਂ ਵਲ ਪਏ ਸੀ ਉਹਨੇ ਜਿਹੜੀ ਆਪਾਂ ਸੈਟਿੰਗ ਕਰ ਲੈਣੀ ਆ। ਤੇ ਫਿਰ ਉਸ ਤੋਂ ਬਾਅਦ ਜਿਹੜਾ ਆਪਾਂ ਅਗਲਾ ਲੜ ਲਗਾਉਣਾ, ਲੜ ਨੂੰ ਬੈਕ ਤੋਂ ਪਿੰਚ ਕਰ ਲੈਣਾ। ਪੂਣੀ ਦਾ ਖੁੱਲਦਾ ਵਾ ਥੱਲੇ ਰੱਖ ਕੇ, ਬੰਦ ਪਾਸਾ ਉੱਤੇ ਰੱਖ ਕੇ ਚਾਰ ਉਂਗਲੀਆਂ ਨਾਲ ਜਿਹੜਾ ਆਪਾਂ ਲੜ ਨੂੰ ਉੱਪਰੋਂ ਲੋਡ ਕਰਨਾ। ਚਾਰ ਉਂਗਲੀਆਂ ਨਾਲ ਜਿਹੜਾ ਆਪਾਂ ਲੜ ਨੂੰ ਉੱਪਰੋਂ ਲੋਡ ਕਰਕੇ ਫਿਰ ਉਂਗਲੀ ਦੇ ਅੰਗੂਠੇ ਨਾਲ ਜਿਹੜੇ ਆਪਾਂ ਉਸ ਵਿੱਚੋਂ ਜਿਹੜੇ ਆਪਾਂ ਵਲ ਨੇ ਉਹ ਇਕੱਠੇ ਕਰਕੇ ਜਿਹੜਾ ਲੜ ਨੂੰ ਲਗਾ ਦੇਣਾ। ਤੇ ਹੁਣ ਜਿਹੜੇ ਆਪਾਂ ਲੜ ਲਏ ਨੇ ਉਹਨਾਂ ਜਿਹੜੀ ਆਪਾਂ ਸੈਟਿੰਗ ਕਰ ਲੈਣੀ ਆ।
ਤੇ ਫਿਰ ਉਸ ਤੋਂ ਬਾਅਦ ਜਿਹੜਾ ਆਪਾਂ ਅਗਲਾ ਲੜ ਲਗਾਉਣਾ, ਲੜ ਨੂੰ ਬੈਕ ਤੋਂ ਪਿੰਚ ਕਰ ਲੈਣਾ, ਪੂਣੀ ਤੋਂ ਤੋਂ ਬਾਅਦ ਥੱਲੇ ਰੱਖ ਕੇ, ਬੰਦ ਪਾਸਾ ਉੱਤੇ ਰੱਖ ਕੇ, ਚਾਰ ਉਂਗਲੀਆਂ ਨਾਲ ਜਿਹੜਾ ਆਪਾਂ ਲੜ ਨੂੰ ਉੱਪਰ ਲੋਡ ਕਰਨਾ। ਫਿਰ ਉਂਗਲੀ ਦੇ ਅੰਗੂਠੇ ਨਾਲ ਦੋਹੀਂ ਪੱਲਿਆਂ ਚੋਂ ਵਾਲ ਜਿਹੜੇ ਇਕੱਠੇ ਕਰਕੇ ਤੇ ਫਿਰ ਜਿੱਥੇ ਆਪਣੇ ਪਹਿਲੇ ਵਾਲੇ ਤੇ ਵਾਲ ਮੁੱਕਦੇ ਹੋਣਗੇ, ਉੱਥੇ ਜਿਹੜਾ ਆਪਾਂ ਲੜ ਨੂੰ ਲੋਡ ਕਰਕੇ ਤੇ ਵਾਲ ਜਿਹੜੇ ਉਹ ਲੋਡ ਕਰਕੇ ਜਿਹੜਾ ਲੜ ਨੂੰ ਲਗਾ ਦੇਣਾ।
ਇਹ ਦੱਸੋ ਰਾਤ ਨੂੰ ਮੈਂ ਫੇਰ ਕਰ ਦੂੰਗਾ। ਯਾਦ ਕਰਾ ਲਈ ਤੇਰਾ ਮੈਂ ਪਹਿਲਾਂ ਰਾਤ ਨੂੰ ਯਾਦ ਕਰਦਾ।
ਤੇ ਨਾਲ ਜਿਹੜਾ ਬਾਕੀ ਪੱਗ ਜਿਹੜੀ ਆਪਾਂ ਸੈਟਿੰਗ ਕਰੀਆਂ ਨਹੀਂ ਹੈ। ਉਸ ਤੋਂ ਬਾਅਦ ਜਿਹੜਾ ਆਪਾਂ ਅਗਲੇ ਲੜ ਲਗਾਉਣਾ, ਲੜ ਨੂੰ ਬੈਕ ਤੋਂ ਪਿੰਚ ਕਰ ਲੈਣਾ, ਪੂਣੀ ਤੋਂ ਤੋਂ ਬਾਅਦ ਥੱਲੇ ਰੱਖ ਕੇ, ਬੰਦ ਪਾਸਾ ਉੱਤੇ ਰੱਖ ਕੇ, ਚਾਰ ਉਂਗਲੀਆਂ ਨਾਲ ਜਿਹੜਾ ਆਪਾਂ ਲੜ ਨੂੰ ਉੱਪਰ ਲੋਡ ਕਰਨਾ। ਚਾਰ ਉਂਗਲੀਆਂ ਨਾਲ ਜਿਹੜਾ ਆਪਾਂ ਲੜ ਨੂੰ ਉੱਪਰ ਲੋਡ ਕਰਕੇ ਤੇ ਫਿਰ ਆਪਾਂ ਲੜ 'ਚ ਜਿਹੜੇ ਥੋੜ੍ਹੇ ਵਲ ਪਾ ਕੇ ਜਿਹੜਾ ਲੜ ਨੂੰ ਲਗਾ ਦੇਣਾ।
ਉਹਨੂੰ ਸੁਧਾਰਨਾ ਪੈਂਦਾ ਹੈ, ਉਹਨੂੰ ਸੁਧਾਰਨਾ ਪੈਂਦਾ। ਜਿੱਦਾਂ ਮੈਂ ਦੱਸਿਆ ਸੀ ਨਾ, ਉਹਨਾਂ ਲਿਖਿਆ ਸੀ। ਹੂੰ।
ਤੇ ਨਾਲ ਨਾਲ ਬਾਕੀ ਪੱਗ ਜਿਹੜੀ ਆਪਾਂ ਸੈਟਿੰਗ ਕਰੀ ਜਾਣੀ ਹੈ।
ਕੱਢਣਾ ਸੀ ਨਹੀਂ, ਇੰਨਾ ਬਾਰ ਬਾਰ ਚੱਕਣ ਦਾ ਮਤਲਬ ਨਹੀਂ ਹੁੰਦਾ ਬਈ, ਥੋੜ੍ਹੀ ਉਹ ਵਧਾ ਲੈਣਾ ਟਾਈਮ, ਠੀਕ ਹੈ। ਉਹਦਾ ਕੋਈ ਜ਼ਿਆਦਾ ਮਤਲਬ ਨਹੀਂ ਹੈਗਾ, ਚੱਕਣਾ ਤਾਂ ਉਹਨੇ ਆ, ਉਹ ਪੈਂਦਾ ਚੱਲ ਚੱਲ ਚੱਲ। ਵੇਖ ਨਾ ਉਹਦੇ ਬਾਰੇ ਕੋਈ ਚੱਕਰ ਨਹੀਂ ਹੈਗਾ, ਵੀ ਚੱਲ ਬੰਦਾ ਬਹੁਤ ਉਹਨੇ ਚੱਕਣਾ ਤੇ ਚੱਕਣਾ ਤੇ ਜਾਨ ਖਤਮ ਕਰੀ ਫਿਰਦਾ, ਮਾੜਾ ਜਿਹਾ ਮਾਤਾ ਹਿਲਦਾ ਕਿਤੇ ਬਸ ਆ ਕੇ ਹੂੰ ਅੱਜ ਹੱਥ ਜਿਹਾ ਅੱਗੇ ਕਰਕੇ ਇਹ ਨਹੀਂ ਸਕਦਾ ਇਹ ਸਰੀਰ ਬਣਦਾ ਠੀਕ ਹੈ ਨਾ, ਉਹਨੂੰ ਹੁਣ ਚੱਕਣਾ।
ਤੇ ਨਾਲ ਨਾਲ ਬਾਕੀ ਪੱਗ ਜਿਹੜੀ ਆਪਾਂ ਸੈਟਿੰਗ ਕਰੀ ਜਾਣੀ ਹੈ। ਤੇ ਜਿਹੜੇ ਵੀ ਸਾਡੇ YouTube channel ਤੋਂ ਨਵੇਂ ਨੇ, ਉਹ ਸਾਡੇ YouTube channel ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਤੇ ਜਿਹੜੇ ਵੀ ਸਾਡੇ ਫੇਸਬੁੱਕ ਤੇ ਨਵੇਂ ਨੇ, ਉਹ ਸਾਡੇ ਫੇਸਬੁੱਕ ਨੂੰ ਫੋਲੋ ਜ਼ਰੂਰ ਕਰਿਓ।
ਉਹਨਾਂ ਨੂੰ
ਤੇ ਫਿਰ ਉਸ ਤੋਂ ਬਾਅਦ ਜਿਹੜਾ ਆਪਾਂ ਵਲ ਪਏ ਸੀ ਉਹਨਾਂ ਦੀ ਜਿਹੜੀ ਆਪਾਂ ਸੈਟਿੰਗ ਕਰ ਲੈਣੀ ਆ। ਤੇ ਉਹਨਾਂ ਨੂੰ ਤੁਸੀਂ ਉਹਨਾਂ ਦੀ ਸੈਟਿੰਗ ਕਰ ਲਈ, ਜਿਹੜੇ ਆਪਣੇ ਉਹਨਾਂ ਨੂੰ ਸੰਘਣੇ ਕਰਨ ਲਈ ਜਾਂ ਟਾਈਟ ਕਰਨ ਲਈ ਜਿਹੜੇ ਆਪਣੀ ਸੂਈਆਂ ਬਾਜਾਂ ਪੱਗ ਬੰਨ ਵਰਤ ਸਕਦੇ ਹੋ। ਤੇ ਫਿਰ ਉਸ ਤੋਂ ਬਾਅਦ ਜਿਹੜਾ ਆਪਾਂ ਲੜ ਲਗਾਉਣਾ, ਲੜ ਨੂੰ ਅੱਧਾ ਉੱਤੇ ਅੱਧਾ ਫੋਲਡ ਕਰ ਲੈਣਾ ਕਲਗੀ ਲੜ ਨੂੰ। ਉਹਦੇ ਵਿੱਚ ਜਿਹੜੇ ਆਪਾਂ ਵਲ ਜਿਹੜੇ ਪਾ ਲੈਣੇ ਨੇ, ਵਲ ਪਾ ਕੇ ਜਿਹੜਾ ਲੜ ਨੂੰ ਲੋਟ ਕਰਕੇ ਤੇ ਫਿਰ ਜਿੰਨਾ ਆਪਾਂ ਜਿਹੜਾ ਅੱਖ 'ਤੇ ਰੱਖੇ ਉਨਾ ਆਪਾਂ ਲੜ ਨੂੰ ਅੱਖ 'ਤੇ ਰੱਖ ਕੇ ਜਿਹੜੇ ਲੜ 'ਚ ਜਿਹੜੇ ਆਪਣੀ ਜਿੰਨੇ ਤੁਸੀਂ ਵਲ ਪਾਉਣਾ ਚਾਹੁੰਦੇ ਹੋ ਓਨੇ ਵਲ ਪਾ ਕੇ ਜਿਹੜਾ ਲੜ ਨੂੰ ਲਗਾਵਾਂਗੇ।
ਤੇ ਨਹੀਂ ਗਾਹਾਂ ਨਾ ਲਾ ਕੇ ਫਿਰ ਕਰੀ ਨਾ ਲਾ ਧੁੱਪ ਦੇਖੋ ਚੱਲ।
ਤੇ ਫਿਰ ਨੱਕ ਦੀ ਸੀਧ ਜਿਹੜੀ ਲੋਟ ਕਰਕੇ ਤੇ ਲੜ ਨੂੰ ਉੱਪਰ ਦੱਬ ਲੈਣਾ। ਜੇ ਤੁਹਾਡਾ ਲੜ ਘੱਟ ਜਾਂਦਾ ਤੁਸੀਂ ਜਾਂ ਫਿਰ ਛੋਟਾ ਰਹਿ ਜਾਂਦਾ ਜਾਂ ਉੱਤੋਂ ਖਿਸਕ ਜਾਂਦਾ, ਤੁਸੀਂ ਦੋ ਜਾਂ ਤਿੰਨ ਪੱਗ ਜਿਹੜੇ ਲੜ ਨੂੰ ਟਿਕਾਉਣ ਵਾਸਤੇ ਲਗਾ ਸਕਦੇ ਹੋ।
ਚੱਲ ਚੱਲ ਜੇ ਲੱਗ ਗਿਆ ਨਾ ਫਿਰ ਉਹ ਨਹੀਂ ਹੁੰਦਾ, ਹਲਕੀ ਜਿਹੀ ਭਾਰੀ ਹੁੰਦੀ ਹੈ। ਇਹ ਤਾਂ ਡੰਗਰ ਨਾਲ ਲਾਉਣਾ ਲੋਟ ਆ। ਜੇ ਕਦੇ ਨਾ ਚੱਕਿਆ ਨਾ, ਉਹ ਕੁਛ ਨਹੀਂ ਹੁੰਦਾ। ਠੀਕ ਆ, ਉਹਦੇ ਵਿੱਚ ਆਪਦੇ ਚੱਕਿਆ ਇਹ ਵੀ ਹਵਾ ਲੱਗਦਾ ਤੇ ਪਹਿਲਾਂ ਨਹੀਂ ਫਿਰ ਤਾਂ ਸਭ ਕੁਛ ਹੁੰਦਾ ਜਦੋਂ ਕਰਨੀ
ਤੇ ਨਾਲ ਦੀ ਨਾਲ ਉੱਪਰ ਲੜਾਈ ਜਿਹੜੀ ਆਪਾਂ ਸੈਟਿੰਗ ਕਰ ਲੈਣੀ ਆ। ਤੁਸੀਂ ਉੱਪਰ ਲੜਾਈ ਸੈਟਿੰਗ ਕਰ ਲਈ, ਡਬਲ ਸ਼ੀਸ਼ਾ ਜਿਹੜਾ ਆਪਣਾ ਵਰਤ ਸਕਦੇ ਹੋ।
ਦੂਜੇ ਨਾਲ ਦੁਬਾਰਾ ਉਹ ਕਰ ਲਿਆ, ਨਹੀਂ ਤਾਂ ਬਹੁਤ ਵਧੀਆ ਮਿੱਠੀ ਹੋ ਗਈ। ਤੇ ਫਿਰ ਆਪਦੇ ਡੈਡੀ ਨਾਲ ਸਮਾਨ ਵੀ।
ਤੇ ਜਿਹੜਾ ਆਪਾਂ ਸਿਰ ਢੱਕਣਾ, ਜਿਹੜਾ ਆਪਾਂ ਪਹਿਲੀ ਸਾਡੇ ਸੈਂਟਰ ਚੋਂ ਉਹਨੂੰ ਬੈਕ ਤੋਂ ਖਿੱਚ ਲੈਣਾ। ਬੈਕ ਤੋਂ ਖਿੱਚਣ ਤੋਂ ਬਾਅਦ ਚੰਗੀ ਤਰ੍ਹਾਂ ਜਿਹੜਾ ਲੜ ਨੂੰ ਫੈਲਾ ਲੈਣਾ। ਫੈਲਾਉਣ ਤੋਂ ਬਾਅਦ ਜਿੱਥੇ ਕਿਤੋਂ ਸਨਕ ਰਹਿ ਜਾਂਦਾ, ਉੱਥੋਂ ਆਪਾਂ ਡਬਲ ਸ਼ੀਸ਼ੇ ਦੇ ਕੇ ਬਾਜ ਨਾਲ ਜਿਹੜਾ ਆਪਾਂ ਸਿਰ ਆ ਉਹ ਚੰਗੀ ਤਰ੍ਹਾਂ ਟਾਈਟ ਕਵਰ ਕਰਕੇ
ਲੈ ਲਾ
ਤੇ ਜਿਹੜਾ ਆਪਾਂ ਸਿਰ ਆ ਉਹ ਚੰਗੀ ਤਰ੍ਹਾਂ ਟਾਈਟ ਕਵਰ ਕਰ ਲੈਣਾ ਹੈ।
ਗਰਮੀ ਵਿੱਚ ਫਰਕ ਹੈ। ਤੂੰ ਵੀ ਕੱਲ੍ਹ ਸਲੋ ਆਇਆ ਕਰ ਵਧੀਆ, ਮੈਂ ਕਹਿੰਦਾ ਜਮਾਂ ਸਲੋ ਆਇਆ। ਕੱਲ੍ਹ ਬਿੱਲ ਵੀ ਆਉਣਾ ਨਾ।
ਤੇ ਫਿਰ ਜਿਹੜਾ ਆਪਾਂ ਬੈਕ ਜਿਹੜਾ ਲਗਾਉਣਾ, ਅੱਧਾ ਅੱਧਾ ਫੋਲਡ ਕਰ ਲੈਣਾ ਨੂੰ, ਲੜ ਨੂੰ ਚੰਗੀ ਤਰ੍ਹਾਂ ਫੋਲਡ ਕਰਕੇ ਤੇ ਜਿਹੜਾ ਲੜ ਨੂੰ ਬੈਕ 'ਤੇ ਦੱਬ ਲੈਣਾ।
ਉਹ ਕਰ ਲਿਆ।
ਤੇ ਜੇ ਵੀਡੀਓ ਪਸੰਦ ਆਈ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਤੇ ਵੀਡੀਓ ਵੱਧ ਤੋਂ ਵੱਧ ਜ਼ਰੂਰ ਕਰਿਓ। ਤੇ ਜਲਦੀ ਹੀ ਨਵੀਂ ਵੀਡੀਓ ਲੈ ਕੇ ਹਾਜ਼ਰ ਹੁੰਦੇ ਹਾਂ। ਵੀਡੀਓ ਦੇਖਣ ਲਈ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।